ਆਓ ਤੁਹਾਨੂੰ ਅੱਜ ਕੂੰਡੇ ਘੋਟਣੇ ਵਾਲੀ ਚਟਨੀ ਬਾਰੇ ਗੱਲ ਕਰਦੇ ਹਾਂ। ਦੋ ਅੰਬੀਆਂ, ਥੋੜ੍ਹਾ ਜਿਹਾ ਧਨੀਆ, ਪੁਦੀਨਾ, ਹਰੀ ਮਿਰਚ, ਟਮਾਟਰ, ਦੇਗੀ ਮਿਰਚ, ਨੂਣ, ਮਿਰਚ ਮਸਾਲਾ, ਇਹ ਚੀਜ਼ਾਂ ਲਓ। ਇਹਨਾਂ ਨੂੰ ਛਿੱਲ ਲਓ ਤੇ ਬਰੀਕ ਬਰੀਕ ਕੱਟ ਲਓ। ਸਭ ਤੋਂ ਪਹਿਲਾਂ ਤੁਸੀਂ ਕੂੰਡੇ ਦੇ ਵਿੱਚ ਦੋ ਅੰਬੀਆਂ ਜਿਹੜੀਆਂ ਚੀਰੀਆਂ, ਉਹਨਾਂ ਨੂੰ ਬਰੀਕ ਕਰ ਕਰਕੇ ਕੂੰਡੇ ਦੇ ਵਿੱਚ ਰੱਖ ਲਵੋ ਤੇ ਸਮਾਰ ਕੇ ਘੋਟਣੇ ਦੇ ਨਾਲ ਅੰਬੀਆਂ ਅਤੇ ਹਰੀ ਮਿਰਚ ਨੂੰ ਕੁੱਟੋ। ਜਦੋਂ ਇਹ ਅੰਬੀਆਂ ਤੇ ਮਿਰਚ ਕਾਫੀ ਕੁੱਟੇ ਜਾਣ ਤਾਂ ਉਸ ਤੋਂ ਬਾਅਦ ਇਹਦੇ ਵਿੱਚ ਪਿਆਜ਼, ਟਮਾਟਰ ਇਹ ਪਾਓ। ਉਸ ਤੋਂ ਬਾਅਦ ਘੋਟਣੇ ਨਾਲ ਸਮਾਰ ਕੇ ਇਹਨੂੰ ਫਿਰ ਦੁਬਾਰਾ ਕੁੱਟੋ। ਬਾਅਦ ਦੇ ਵਿੱਚ ਇਹਦੇ 'ਚ ਧਨੀਆ ਅਤੇ ਪੁਦੀਨਾ ਪਾ ਲਓ। ਫਿਰ ਸਾਰੇ ਸਮਾਨ ਨੂੰ ਘੋਟਣੇ ਨਾਲ ਕੂੰਡੇ ਵਿੱਚ ਪਾਇਆ ਹੋਇਆ ਸਮਾਨ ਕੁੱਟੋ। ਜਦੋਂ ਇਹ ਸਮਾਨ ਦਰੜ ਮਰੜ ਹੋ ਜਾਵੇ ਤਾਂ ਇਸ ਦੇ ਵਿੱਚ ਦੇਗੀ ਮਿਰਚ, ਸੌਰੀ, ਥੋੜ੍ਹਾ ਜਿਹਾ ਗੁੜ ਪਾ ਲਓ ਪਹਿਲਾਂ। ਗੁੜ ਪਾਉਣ ਤੋਂ ਬਾਅਦ ਇਹਨੂੰ ਕੁੱਟੋ ਸਮਾਰ ਕੇ, ਇੰਨੀ ਕੁੱਟੋ ਕਿ ਇਹ ਦਰੜ ਮਰੜ ਹੋ ਕੇ ਬਰੀਕ ਜਿਹਾ ਹੋ ਜੇ। ਉਸ ਤੋਂ ਬਾਅਦ ਇਹਦੇ ਵਿੱਚ 2 ਕੁ ਚਮਚੇ ਦੇਗੀ ਮਿਰਚ ਦੇ ਪਾ ਲਵੋ। ਉਸ ਤੋਂ ਬਾਅਦ ਮਿਰਚ, ਨਮਕ, ਮਸਾਲਾ ਆਪਦੇ ਟੇਸਟ ਮੁਤਾਬਕ, ਜਿਹੋ ਜਿਹਾ ਤੁਸੀਂ ਤੇਜ਼ ਖਾਂਦੇ ਹੋ ਤੇਜ਼ ਪਾ ਲਓ ਨੂਣ ਮਿਰਚ ਮਸਾਲਾ, ਘੱਟ ਖਾਂਦੇ ਹੋ ਤਾਂ ਘੱਟ ਪਾ ਲਓ, ਇਹ ਤੁਹਾਡਾ ਟੇਸਟ ਹੈ। ਫਿਰ ਇਹਨੂੰ ਸਮਾਰ ਕੇ ਕੁੱਟੋ ਤਾਂ ਤੁਹਾਡੀ ਇੰਨੀ ਜ਼ਾਇਕੇਦਾਰ ਚਟਪਟੀ ਚਟਨੀ ਤਿਆਰ ਹੋ ਜਾਵੇਗੀ ਕਿ ਜਿਹੜਾ ਸਮਾਨ ਹੈ ਦੋ ਅੰਬੀਆਂ ਦਾ, ਇਹ ਤੁਹਾਡੀ ਚਟਨੀ 2 ਦਿਨ ਚੱਲੇਗੀ ਤੇ ਇੰਨੀ ਜ਼ਾਇਕੇਦਾਰ ਅਤੇ ਟੇਸਟੀ ਚਟਪਟੀ ਚਟਨੀ ਬਣੇਗੀ। ਅਗਰ ਘਰ ਦੇ ਵਿੱਚ ਕਿਸੇ ਟਾਈਮ ਸਬਜ਼ੀ ਨਹੀਂ ਵੀ ਬਣੀ ਤਾਂ ਤੁਸੀਂ ਆਹ ਚਟਨੀ ਨਾਲ ਰੋਟੀ ਖਾ ਕੇ ਦੇਖਿਓ, ਬਸ ਕਿਆ ਹੀ ਬਾਤਾਂ ਨੇ।
ਤੁਸੀਂ ਆਪ ਹੀ ਕਹੋਗੇ ਵੀ ਕੂੰਡੇ ਘੋਟਣੇ ਵਾਲੀ ਜਿਹੜੀ ਚਟਣੀ ਹੈ ਦੇਸੀ ਤਰੀਕੇ ਨਾਲ ਬਣਾਈ ਹੋਈ। ਆਹ ਹੁਣ ਚਟਣੀ ਆਪਣੀ ਤਿਆਰ ਹੋ ਗਈ ਹੈ ਬਿਲਕੁਲ। ਇਹਨੂੰ ਕਿਸੇ ਭਾਂਡੇ 'ਚ ਕੱਢ ਲਓ। ਤਾਂ ਜੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਤੇ ਰੋਟੀ ਧਰ ਕੇ ਖਾਇਓ, ਬੜਾ ਹੀ ਆਨੰਦ ਆਵੇਗਾ, ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ। ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।